ਬਾਈ, ਇਹ ਟਰਾਲੀ ਬੈਕ ਦੇ ਸਾਰੇ ਨਾਮ ਆਪਣੇ?
ਹਾਂ ਬਾਈ, ਟਰਾਲੀ ਬੈਕ ਦੇ ਵੀਰੇ।
ਕਿੰਨਾ ਚਿਰ ਫਿਰ ਤੁਸੀਂ ਕੀਤੇ ਆ ਇਹ ਕੰਮ?
ਅਸੀਂ ਲੱਗੇ ਸੀਗੇ 2009 ਤੋਂ ਲਾਉਣ ਲੱਗੇ ਸੀਗੇ ਟਰਾਲੀ ਬੈਕ ਮੇਲੇ, ਟੂਰਨਾਮੈਂਟ।
ਮੇਲੇ ਮੂਲੇ? ਮੇਲੇ ਹੈ? ਹਾਂਜੀ।
ਮੈਂ ਆਂਦਾ ਸੀ, ਮੇਰਾ ਮੁੰਡਾ ਆਂਦਾ ਸੀ ਵੱਡਾ।
ਠੀਕ ਹੈ ਜੀ।
ਸੋਨੀ ਚੌਧਰ ਦੇ ਨਾਂ ਤੇ ਚੱਲਦਾ ਹੁੰਦਾ ਸੀ।
ਹਾਂਜੀ।
ਤੇ ਜਿੱਥੇ ਵੀ ਨੇੜੇ ਨੇੜੇ ਹੁੰਦੇ, ਬਾਹਲੀ ਦੂਰ ਤਾਂ ਅਸੀਂ ਜਾਂਦੇ ਨਹੀਂ ਸੀ, ਸ਼ੌਂਕ ਪੂਰਾ ਕਰਦੇ ਸੀਗੇ।
ਹਾਂਜੀ।
ਤੇ ਨੇੜੇ ਨੇੜੇ ਲਾ ਲੂ ਲਈਦੀ ਸੀਗੀ।
ਠੀਕ ਹੈ ਬਾਈ।
ਤੇ ਜਾਣੀ ਲਾਈ ਆਉਂਦੇ ਸੀ, ਨੰਬਰ ਆਪਣਾ ਹੁੰਦਾ ਪਈ ਨੰਬਰ ਪਈ ਜਾਂਦੇ ਹੈਗੇ ਆਪਣੇ ਕੋਲ ਹੈਗੇ ਆ ਵੀਰੇ, ਘੱਟੋ ਘੱਟ 150 ਟਰਾਫੀ ਪਈ ਆ।
ਮੇਲੇ ਬਹੁਤ ਜਿੱਤੇ ਜਾਣੀ ਹੈ। ਅੱਛਾ ਜੀ।
ਇਹ ਆਪਾਂ ਬੰਦ ਤਾਂ ਕਰਤੀ ਸੀਗੀ 16 16 ਚ।
ਹਾਂਜੀ।
2016 ਦੀ ਬੰਦ ਕੀਤੀ ਵੀ ਆ।
ਹਾਂਜੀ।
ਤੇ ਉਸ ਤੋਂ ਬਾਅਦ ਤਾਂ ਨਹੀਂ ਗਏ ਹੁਣ।
ਅੱਛਾ, ਇਹ ਉਦੋਂ ਪਹਿਲਾਂ ਦੀਆਂ ਹੀ ਆ ਸਾਰੀਆਂ?
ਤੇ ਤੋਂ 2009 ਤੋਂ ਲੈ ਕੇ 16 ਹੱਦ 17 ਤੱਕ ਆ ਜਾਣੀ ਦੀ।
ਠੀਕ ਹੈ ਜੀ।
ਤੇ 150 ਟਰਾਫੀ ਪਈ ਆ ਆਪਣੇ ਕੋਲ।
ਅੱਛਾ, ਟਰਾਲੀ ਬੈਕ ਦੇ ਮੁਕਾਬਲਿਆਂ 'ਚ ਵੀ।
ਹਾਂ, ਪਹਿਲਾ ਦੂਜਾ ਤੀਜਾ, ਪਹਿਲਾ ਦੂਜਾ ਤੀਜਾ, ਇੱਦਾਂ ਹੀ ਪਈਆਂ ਟਰਾਲੀ ਬੈਕ ਮੁਕਾਬਲੇ।
ਠੀਕ ਹੈ ਜੀ।
ਹਾਂ, ਇੱਧਰ ਵੀ ਬਹੁਤ ਸਲਫ ਤੇ ਵੀ ਪਈਆਂ, ਇਹ ਵੀ ਟਰਾਲੀ ਬੈਕ ਮੁਕਾਬਲੇ ਦੀ ਤਕਰੀਬਨ ਜਿੱਥੇ ਜਾਂਦੇ ਸੀ।
ਇਹ ਮੇਲੇ ਬਾਈ ਉਦੋਂ ਵੀ ਹੁੰਦੇ, ਹੁਣ ਹੁੰਦੇ ਕਿ ਨਹੀਂ ਹੁੰਦੇ ਟਰਾਲੀ ਬੈਕ ਦੇ?
ਹੁਣ ਵੀ ਹੁੰਦੇ ਆ ਵੀਰੇ, ਹੁਣ ਘੱਟ ਹੁੰਦੇ ਆ ਵੈਸੇ। ਜੇ ਨੇੜੇ ਹੋਵੇ ਤਾਂ ਮੈਂ ਕਿਤੇ ਨਾ ਕਿਤੇ ਹੁਣ ਵੀ ਜਾ ਵੜਦਾ ਹੁੰਦਾ, ਇਕੱਲਾ ਬੰਦਾ, ਮੁੰਡਾ ਉੱਠ ਗਿਆ ਕੈਨੇਡਾ।
ਅੱਛਾ, ਠੀਕ ਆ ਬਾਈ। ਇਹ ਕੀ ਟਾਈਮ ਟੂਮ ਦਾ ਹਿਸਾਬ ਨਾਲ ਸਕਿੰਟਾਂ ਚ ਲਾਉਣੀ ਹੁੰਦੀ ਆਪਾਂ?
ਬਾਹਰ ਉੱਠ ਗਿਆ। ਸਕਿੰਟਾਂ ਦੀ ਲਾਉਣੀ ਹੁੰਦੀ ਆ ਵੀਰੇ ਘੜੀ ਲੱਗਣੀ।
ਕਿੰਨੇ ਕਿੰਨੇ ਸਕਿੰਟਾਂ ਦਾ ਆਪਣਾ ਫਿਰ ਰਿਕਾਰਡ ਬਣੇ ਹੋਣਗੇ ਤੁਹਾਡੇ ਤਾਂ?
ਵੀਰੇ 8, ਘੱਟ ਤੋਂ ਘੱਟ 8 ਸਕਿੰਟ ਚ ਲਾਈ ਵੀ ਆ 150 ਫੁੱਟ।
8 ਸਕਿੰਟਾਂ 'ਚ
150 ਫੁੱਟ, 8 ਫੁੱਟ ਚੜਾਈ, 150 ਫੁੱਟ ਲੰਬਾਈ।
ਟਰਾਲੀ ਬੈਕ ਹੈ।
ਟਰਾਲੀ ਕਾਰਡ ਬਣਿਆ ਸੀਗਾ ਪਿੰਡ ਰਣੀਏ, ਮੋਗੇ ਜ਼ਿਲ੍ਹੇ ਦਾ ਰਣੀਆ ਪਿੰਡ ਸੀਗਾ।
ਅੱਛਾ। ਅੱਛਾ।
ਹਾਂ, ਮੇਰੇ ਲੱਗੀ ਸੀਗੀ 8 ਸੈਕਿੰਡ ਤੇ 67 68 ਪੈਂਟ ਚ।
ਹੂੰ। ਠੀਕ ਆ।
ਤੇ ਮੁੰਡੇ ਦੀ ਲੱਗੀ 8 ਸੈਕਿੰਡ 80 ਪੈਂਟ ਚ।
ਅੱਛਾ, ਤੁਹਾਡੇ ਮੁੰਡੇ ਦੀ।
ਪਹਿਲਾ ਦੂਜਾ ਦੋ ਨਾਮ ਸੀ, ਪਹਿਲਾ ਦੂਜਾ ਸਾਡਾ ਉਹ ਰਿਕਾਰਡ ਨਹੀਂ ਟੁੱਟਿਆ।
ਮੁੰਡਾ ਹੁਣ ਬਾਹਰ ਚਲਾ ਗਿਆ ਮੁੰਡਾ ਹੁਣ ਕੈਨੇਡਾ ਹੈ।
ਹਾਂ, ਬਾਹਰ ਚਲਾ ਗਿਆ ਕੈਨੇਡਾ। ਉਸ ਤੋਂ ਬਾਅਦ ਮੈਂ ਵੀ ਹੁਣ ਬੰਦ ਕਰਤਾ, ਨੇੜੇ ਕਦੇ ਹੋਵੇ ਤਾਂ ਸ਼ੌਂਕ ਹੋਈ ਉਹ ਸ਼ੌਂਕ ਪੂਰਾ ਕਰੇਗਾ।
ਹਾਂਜੀ। ਠੀਕ ਹੈ, ਠੀਕ ਆ।
ਬਹੁਤ ਰਿਕਾਰਡ ਟੁੱਟਿਆ ਨਹੀਂ ਨਾ ਸਾਥੋਂ ਟੁੱਟਿਆ ਨਾ ਕਿਸੇ ਤੋਂ, ਜਾਣੀ 8 ਫੁੱਟ ਚੜਾਈ ਹੁੰਦੀ ਜਿਹੜੀ ਜੀ ਤੇ ਲੰਬਾਈ 150 ਫੁੱਟ ਹੁੰਦੀ।
ਤਾਂ ਹਾਂਜੀ। 8 ਫੁੱਟ ਚੌੜਾਈ ਹੁੰਦੀ, 150 ਫੁੱਟ ਲੰਬਾਈ ਹੁੰਦੀ ਇਹਦੀ ਟਰਾਲੀ ਬੈਕ ਦੀ।
ਉਹਦੇ ਵਿੱਚ ਨਹੀਂ ਜਾਣਾ, ਟਰਾਲੀ ਟੱਚ ਨਹੀਂ ਹੋਣ ਦੇਣੀ ਕਿ ਪਾਸੇ।
ਹਾਂਜੀ।
ਘੜੀ ਲਾਉਣੀ ਉਹਨਾਂ ਨੇ, ਸਾਰਿਆਂ ਨੂੰ ਜਿਹੜਾ ਘੱਟ ਟਾਈਮ ਲਾਊ ਉਹਦਾ ਨੰਬਰ 1।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਬਾਈ ਫਿਰ ਮੇਲਿਆਂ ਤੇ ਜਾਂਦੇ ਨਹੀਂ ਤੁਸੀਂ?
ਵੀਰੇ ਜੇ ਨੇੜੇ ਹੋਵੇ ਤਾਂ ਜਾ ਵੀ ਵੜੀਦਾ, ਦੂਰ ਹੁਣ ਇਕੱਲੇ ਬੰਦੇ ਆ ਤੇ ਔਖਾ ਵਾ ਬਾਹਰ ਉੱਠ ਗਿਆ, ਟਰੈਕਟਰ ਦਾ ਕੰਮ ਹੈਗਾ।
ਅੱਛਾ, ਜਵਾਕ ਬਾਹਰ ਜਾਣੇ ਫਿਰ ਹਨਾ।
ਕੋਈ ਨਾਲ ਦੇ ਪਿੰਡ ਦਾ ਕੀ ਨਾ 5-6 ਕਿਲੋਮੀਟਰ ਤੇ ਫਿਰ ਜਾ ਹੀ ਵੜਦਾ ਨਾਲ।
ਹਾਂਜੀ ਹਾਂਜੀ।
ਹਾਂ, ਜੇ ਦੂਰ ਆ ਫਿਰ ਨਹੀਂ, ਜਿਹਦਾ ਪਤਾ ਤਾਂ ਲੱਗਦਾ ਰਹਿੰਦਾ, ਪੋਸਟਰ ਆਪਣੇ ਕੋਲੇ ਆ ਜਾਂਦੇ ਆ।
ਇਹ ਤੁਹਾਡੇ ਇੱਧਰ ਇਸ ਏਰੀਏ 'ਚ ਵੱਧ ਕਰਾਉਂਦੇ ਹੋਣਗੇ, ਲੁਧਿਆਣਾ ਜਗਰਾਉਂ 'ਚ ਨਾ?
ਲੁਧਿਆਣਾ ਦਿੱਲੀ ਇੱਧਰ ਬਹੁਤ ਹੋਈ ਜਾਂਦੇ ਆ, ਲੁਧਿਆਣਾ, ਬਰਨਾਲਾ।
ਹਾਂ, ਟਰਾਲੀ ਬੈਕ ਦੇ।
ਹਾਂਜੀ ਹਾਂਜੀ, ਆਪਣੇ ਮੋਗੇ 'ਚ ਵੀ ਹੋਈ ਜਾਂਦੇ ਆ, ਹੁੰਦੇ ਆ ਬਥੇਰੇ ਹੋਈ ਜਾਂਦੇ ਟੂਰਨਾਮੈਂਟ।
ਠੀਕ ਹੈ ਜੀ।
ਜਿਹੜੀ ਸਿਆਲਾਂ ਨੂੰ ਵੱਧ ਹੁੰਦੇ ਆ, ਗਰਮੀ ਨੂੰ ਸੀਜ਼ਨ ਆਫ ਹੋ ਜਾਂਦਾ।
ਠੀਕ ਆ।
ਕੋਈ ਆਉਂਦਾ ਆਉਂਦਾ ਟੂਰਨਾਮੈਂਟ ਗਰਮੀ ਵਾਲਾ ਵੀ।
ਹੂੰ। ਮੇਲੇ ਬਹੁਤ ਜਿੱਤੇ ਫਿਰ ਹੈਂ?
ਹਾਂ ਹਾਂ, ਪਿਛਲੀ ਵਾਰ ਗਰਮੀ 'ਚ ਕਿਸ਼ਨਪੁਰੇ ਸੀਗਾ, ਭਿੰਡਰੀ ਸੀਗਾ, ਗਰਮੀ 'ਚ ਵੀ ਆ ਜਾਂਦੇ ਆ ਟੂਰਨਾਮੈਂਟ।
ਕੌਡੀ ਵਾਲਿਆਂ ਵਾਂਗੂ। ਪਿੰਡਰੇ। ਅੱਛਾ, ਲਾਏ ਫਿਰ ਉੱਤੇ?
ਹਾਂ ਹਾਂ, ਆਪਣੇ ਤੋਂ ਕਿਸ਼ਨਪੁਰੇ ਬਣ ਗਏ, ਨੰਬਰ ਪੈ ਗਏ, ਲਿਆਏ ਸੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਠੀਕ ਆ ਵੀਰੇ।
ਠੀਕ ਆ ਬਾਈ, ਧੰਨਵਾਦ ਜੀ।